ਝੂਠੀ ਅਣਖ ਖਾਤਰ ਵਿਛਾ ਦਿੱਤੀ ਧੀ ਦੀ ਲਾਸ਼। ਚਾਚੇ ਨੇ ਵੀ ਦਿੱਤਾ ਪੂਰਾ ਸਾਥ। ਫਿਰ ਫਾਹੇ ਨਾਲ ਟੰਗ ਦਿੱਤੀ ਦਰਦਨਾਕ ਮੌਤ।
ਝੂਠੀ ਅਣਖ ਖਾਤਰ ਇੱਕ ਵਾਰ ਮੁੜ ਤੋਂ ਪੰਜਾਬ 'ਚ ਰਿਸ਼ਤਿਆਂ ਦਾ ਕਤਲ ਹੋਇਆ ਹੈ। ਜੀ ਹਾਂ, ਇੱਕ ਦੈਂਤ ਨੇ ਆਪਣੇ ਹੀ ਭਰਾ ਦੇ ਨਾਲ ਮਿਲ ਕੇ ਆਪਣੀ ਹੀ ਧੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਅਤੇ ਇਸ ਕਤਲ ਦੀ ਕਹਾਣੀ ਤੋਂ ਪਰਦਾ ਪੂਰੇ 2 ਮਹੀਨਿਆਂ ਬਾਅਦ ਉੱਠਿਆ ਹੈ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਜਿਹਾਂ ਪੰਜਾਬ, ਜਿੱਥੇ ਸਾਰੀ ਦੁਨੀਆ ਨੂੰ ਪਿਆਰ ਦਾ ਸੁਨੇਹਾ ਜਾਂਦਾ ਹੈ, ਜਿੱਥੇ ਹੀਰ ਰਾਂਝੇ ਦੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ, ਉਸੇ ਪੰਜਾਬ 'ਚ ਪਿਆਰ ਦੇ ਦੁਸ਼ਮਣਾਂ ਨੇ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਜੀ ਹਾਂ, ਇੱਕ ਵਾਰ ਮੁੜ ਤੋਂ ਹਾਰਰ ਕਿਲਿੰਗ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਝੂਠੀ ਅਣਖ ਖਾਤਰ 12ਵੀਂ ਜਮਾਤ 'ਚ ਪੜ੍ਹਦੀ ਇੱਕ ਵਿਦਿਆਰਥਣ ਦਾ ਉਸੇ ਦੇ ਪਿਓ ਅਤੇ ਚਾਚੇ ਨੇ ਕਤਲ ਕਰ ਦਿੱਤਾ ਹੈ। ਖਬਰ ਸੰਗਰੂਰ ਦੇ ਖਨੌਰੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਪਿਓ ਨੇ ਆਪਣੇ ਭਰਾ ਨਾਲ ਮਿਲ ਕੇ ਆਪਣੀ ਧੀ ਦਾ ਕਤਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਮੁਲਜ਼ਮ ਸ਼ੇਰ ਸਿੰਘ ਨੇ ਪਹਿਲਾਂ ਭਰਾ ਨਾਲ ਮਿਲ ਕੇ ਆਪਣੀ ਧੀ ਦੀ ਕੁੱਟਮਾਰ ਕੀਤੀ ਤੇ ਫਿਰ ਜ਼ਬਰਦਸਤੀ ਉਸ ਨੂੰ ਫਾਹੇ ਟੰਗ ਮੌਤ ਦੇ ਘਾਟ ਉਤਾਰ ਦਿੱਤਾ।
ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਮੰਡਵੀ ਪਿੰਡ ਦੇ ਵਿੱਚ ਇੱਕ ਸ਼ੇਰ ਚੰਦ ਨਾਂ ਦਾ ਵਿਅਕਤੀ ਹੈ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੜਕੀ ਸੀਗੀ ਜਿਹੜੀ ਮੇਜਰ ਸੀਗੀ, ਤੇ ਉਹ ਲੜਕੀ ਨੂੰ ਇਹਨਾਂ ਨੇ ਮਾਰ ਦਿੱਤਾ ਹੈਗਾ। ਤੇ ਉਹ ਅਸੀਂ ਵੈਰੀਫਾਈ ਕੀਤਾ ਸੀਗਾ ਤੇ ਉਸ ਤੋਂ ਬਾਅਦ ਪਾਇਆ ਕਿ ਇਹ ਜਿਹੜਾ ਇਹਨਾਂ ਨੇ ਸ਼ੇਰ ਚੰਦ ਨੇ ਆਪਣੇ ਭਰਾ ਬਿਕਰਮ ਸਿੰਘ ਨਾਲ ਮਿਲ ਕੇ ਉਸ ਲੜਕੀ ਨੂੰ, ਆਪਣੀ ਲੜਕੀ ਨੂੰ ਫਾਹਾ ਲਾ ਕੇ ਮਾਰਤਾ ਹੈ। ਤਾਂ ਅਸੀਂ ਮੁਕੱਦਮਾ ਦਰਜ ਕੀਤਾ ਹੈ, ਅੱਗੇ ਤਫਤੀਸ਼ ਜਾਰੀ ਹੈ।
ਦੱਸਿਆ ਜਾ ਰਿਹਾ ਕਿ ਮੁਲਜ਼ਮ ਦੀ ਧੀ ਪਿੰਡ ਮੰਡਵੀ ਦੇ ਸਕੂਲ 12ਵੀਂ ਜਮਾਤ 'ਚ ਪੜ੍ਹਦੀ ਸੀ। ਉਸ ਦੇ ਕਿਸੇ ਲੜਕੇ ਨਾਲ ਪ੍ਰੇਮ ਸੰਬੰਧ ਸੀ। ਇਸ ਗੱਲ ਦੀ ਭਿਣਕ ਲੱਗਦਿਆਂ ਹੀ ਮੁਲਜ਼ਮ ਨੇ ਆਪਣੀ ਧੀ ਦੀ ਜ਼ਬਰਦਸਤੀ ਹਰਿਆਣਾ ਦੇ ਪਿੰਡ ਚੰਦੜ ਦੇ ਰਹਿਣ ਵਾਲੇ ਇੱਕ ਨੌਜਵਾਨ ਨਾਲ ਮੰਗਣੀ ਕਰ ਦਿੱਤੀ, ਪਰ ਉਸ ਦੀ ਧੀ ਨੇ ਇਸ ਲੜਕੇ ਨਾਲ ਵਿਆਹ ਕਰਵਾਉਣ ਤੋਂ ਹੀ ਇਨਕਾਰ ਕਰ ਦਿੱਤਾ ਤੇ ਉਹ ਆਪਣੇ ਪ੍ਰੇਮੀ ਨੂੰ ਲਗਾਤਾਰ ਮਿਲਦੀ ਰਹੀ, ਉਸ ਦੇ ਸੰਪਰਕ 'ਚ ਰਹੀ। ਮੁਲਜ਼ਮ ਸ਼ੇਰ ਸਿੰਘ ਨੂੰ ਕਿਸੇ ਤੋਂ ਜਾਣਕਾਰੀ ਮਿਲੀ ਸੀ ਕਿ ਉਸ ਦੀ ਧੀ ਦੇ ਸਕੂਲ ਬਾਹਰ ਕੋਈ ਨੌਜਵਾਨ ਉਸ ਦਾ ਇੰਤਜ਼ਾਰ ਕਰ ਰਿਹਾ ਹੈ। ਮੁਲਜ਼ਮ ਨੂੰ ਸ਼ੱਕ ਸੀ ਕਿ ਸ਼ਾਇਦ ਉਸ ਦੀ ਧੀ ਆਪਣੇ ਆਸ਼ਕ ਨਾਲ ਭੱਜਣ ਦੀ ਪਲੈਨਿੰਗ ਬਣਾ ਰਹੀ ਹੈ। ਪਿੰਡ 'ਚ ਵੀ ਇਸੇ ਗੱਲ ਦਾ ਸ਼ੋਰ ਮਚ ਗਿਆ ਤੇ ਆਪਣੀ ਬੇਇੱਜ਼ਤੀ ਨਾ ਸਹੇੜਦਿਆਂ ਮੁਲਜ਼ਮ ਨੇ ਆਪਣੇ ਹੀ ਭਰਾ ਨਾਲ ਮਿਲ ਕੇ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਛੱਡਿਆ।
ਇਹ ਮਿਤੀ 26/10 ਨੂੰ ਹੋਇਆ ਸੀਗਾ, ਜਦੋਂ ਦੁਪਹਿਰੇ ਲੜਕੀ ਇਹ ਸਕੂਲ ਵਿੱਚ ਪੜ੍ਹਨ ਗਈ ਸੀਗੀ, ਤਾਂ ਉਦੋਂ ਫਿਰ ਇਹਦੇ ਪਿਓ ਨੂੰ ਕੋਈ ਲੱਗਿਆ ਸੀਗਾ ਵੀ ਮੇਰੀ ਲੜਕੀ ਹੀ ਕਿਸੇ ਨਾਲ ਰਿਲੇਸ਼ਨ 'ਚ ਹੈਗੀ, ਅਤੇ ਉਦੋਂ ਇਹਨੇ ਨੇ ਲੜਕੀ ਹੈ ਜਿਹੜੀ ਸਕੂਲੋਂ ਲਿਆ ਕੇ ਅਤੇ ਆਪਣੇ ਘਰ ਦੇ ਅੰਦਰ ਹੀ ਦੁਪਹਿਰੇ ਉਹਨੂੰ ਫਾਹਾ ਲਾਤਾ ਸੀਗਾ ਅਤੇ ਉਹਦਾ ਕਤਲ ਕਰਤਾ ਸੀਗਾ।
ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਨੇ 2 ਮਹੀਨੇ ਪਹਿਲਾਂ ਆਪਣੀ ਹੀ ਧੀ ਨੂੰ ਜ਼ਬਰਦਸਤੀ ਫਾਹਾ ਦੇ ਕੇ ਉਸ ਦਾ ਕਤਲ ਕਰ ਦਿੱਤਾ ਤੇ ਗੱਲ ਇਹ ਫੈਲਾਈ ਗਈ ਕਿ ਉਸ ਦੀ ਧੀ ਨੇ ਖੁਦਕੁਸ਼ੀ ਕਰ ਲਈ ਹੈ। ਪਰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਦਾਲ 'ਚ ਕੁਝ ਕਾਲਾ ਹੈ। ਜਦ ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਤਾਂ ਸਾਰੀ ਕਹਾਣੀ ਤੋਂ ਪਰਦਾ ਉੱਠਿਆ ਗਿਆ ਤੇ ਸੱਚ ਸਾਹਮਣੇ ਆ ਗਿਆ। PTC News ਦੇ ਲਈ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ।